अरे भाई साहब,
ਨਜ਼ਾਰਾ।
क्या ਵਿਊ ਹੈ। ਫਿਕਰ ਨਾ ਕਰੀ ਚੰਗਾ।
ਕੋਈ ਨਾ।
ਹਾਂ।
ਐਨਾ ਮੈਂ ਚੜ ਜੂੰਗੀ, ਪਿਛਲੀ ਵਾਰ ਵੀ ਚੜ ਗਈ ਸੀ।
ਚੱਲ ਕੋਈ ਨਹੀਂ।
ਕਿਹੜਾ ਕਿਹੜਾ ਸਾਹ ਚੜਦਾ।
ਬਰਸਾਤੀਆਂ ਪਾਉਣ ਲੱਗ ਰਿਹਾ, ਰੇਨਕੋਟ ਪਾਉਣ ਲੱਗ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵੀ ਹੁਣ ਬਰਸਾਤ ਹੋਣੀ ਆ। ਆਹ ਤੁਸੀਂ ਦੇਖ ਸਕਦੇ ਹੋ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ, ਠੀਕ ਹੋ? ਅਸੀਂ ਖੜੇ ਆ ਗੋਬਿੰਦ ਘਾਟ। ਸੋ ਇੱਥੋਂ ਦੀ ਯਾਤ ਇੱਥੋਂ ਕਰਾਂਗੇ ਯਾਤਰਾ ਸਟਾਰਟ। ਅਸੀਂ ਜੋਸ਼ੀ ਮਠ ਤੋਂ ਆ ਗਏ ਸੀਗੇ। ਸੋ ਪਲਾਨ ਕੀ ਹੈ, ਡਬਲ ਮਾਈਂਡਡ ਹੋ ਗਏ, ਕਿਉਂਕਿ ਮੈਂ ਸੋਚ ਰਿਹਾ ਕਿ ਮੈਂ ਪੈਦਲ ਜਾਵਾਂ। ਇਹ ਕਹਿੰਦੇ ਨੇ ਅਮਨ ਵਰਗੇ ਕਹਿੰਦੇ ਸਾਰੇ ਸੀ ਹੈਲੀਕਾਪਟਰ ਤੇ ਜਾਣਾ, ਪਰ ਪਤਾ ਨਹੀਂ ਕਿਉਂ ਮੈਨੂੰ ਐ ਲੱਗਦਾ ਵੀ ਨਹੀਂ, ਮੈਨੂੰ ਪੈਦਲ ਹੀ ਜਾਣਾ ਚਾਹੀਦਾ। ਇੱਥੇ ਅਸੀਂ ਸਾਰੀ ਮਤਲਬ ਸੋਟੀਆਂ ਵਗੈਰਾ, ਸੋ ਰੇਨਕੋਟ ਵਗੈਰਾ ਸਾਰਾ ਕੁਝ ਲੈ ਕੇ ਇੱਥੋਂ ਚੱਲਾਂਗੇ। ਅਸੀਂ ਤੁਰਦੇ ਹਾਂ ਇੱਥੋਂ। ਠੀਕ ਆ ਜੀ, ਅਗਲੀ ਇਨਫੋਰਮੇਸ਼ਨ ਫੇਰ ਸਾਂਝੀ ਕਰਾਂਗੇ। ਆ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਰਾ ਇੱਥੇ ਦੀ ਮਾਰਕੀਟ ਆ। ਇੱਥੋਂ ਜੇ ਕੁਝ ਵੀ ਖਾਣਾ ਪੀਣਾ, ਕੁਝ ਲੈਣਾ, ਸਾਰਾ ਕੁਝ ਮਿਲ ਜਾਂਦਾ ਜੀ। ਆਹ ਦੇਖੋ ਦੁਕਾਨਾਂ ਹੈਗੀਆਂ। ਅੱਗੇ ਗੁਰਦੁਆਰਾ ਸਾਹਿਬ ਆ, ਉੱਥੇ ਮੱਥਾ ਟੇਕਾਂ। ਬਸ ਮੱਥਾ ਟੇਕ ਕੇ ਚੱਲਦੇ ਹਾਂ ਜੀ।
ਗਲੀ ਦੇ ਕਿੱਡੀ ਪਤਲੀ।
ਇਹ ਗਲੀ ਇੱਥੋਂ।
ਇਹ ਗੁਰਦੁਆਰਾ ਸਾਹਿਬ ਆ ਜੀ।
ਹਾਂਜੀ, ਅਸੀਂ ਗੋਬਿੰਦ ਘਾਟ ਤੋਂ ਗੱਡੀ ਲੈ ਕੇ ਪੰਜਾਹ ਕੁ ਰੁਪਏ ਕਿਰਾਇਆ ਲੈਂਦੇ ਨੇ ਬਾਈ ਇੱਕ ਜਣੇ ਦਾ। ਅਸੀਂ ਇੱਥੇ ਉਤਰ ਗਏ ਜਿੱਥੇ ਉਹ ਲਾਹ ਦਿੰਦੇ ਆ, ਜਿੱਥੇ ਤੱਕ ਜਾ ਸਕਦੀ ਹੈ ਗੱਡੀ।
ਜਿੱਥੇ ਤੱਕ ਜਾ ਸਕਦੇ ਸੀ।
ਮੰਨ ਲਓ ਇੱਥੇ ਤੱਕ ਹੀ ਆਉਂਦੀ ਆ, ਚਾਰ ਕਿਲੋਮੀਟਰ ਦੀ ਚੜ੍ਹਾਈ ਆ। ਹੁਣ ਇਸ ਤੋਂ ਉੱਪਰ ਸਾਨੂੰ ਪੈਦਲ ਯਾਤਰਾ ਕਰਨੀ ਪਊਗੀ। ਸੋ ਬਾਈ ਦਿਖਾਉਂਦੇ ਆ ਤੁਹਾਨੂੰ ਰਸਤਿਆਂ ਦਾ ਐਕਸਪੀਰੀਅੰਸ ਕਿਹੋ ਜਿਹਾ ਰਹਿੰਦਾ। ਹਾਂਜੀ, ਆ ਜਾਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਅਸੀਂ ਚੜ੍ਹੀ ਜਾਂਦੇ ਆ ਹੌਲੀ ਹੌਲੀ, ਪਰ ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਲੇ ਤੱਕ ਦਾ ਐਕਸਪੀਰੀਅੰਸ ਸਹੀ ਆ, ਅੱਗੇ ਸਾਨੂੰ ਨਹੀਂ ਪਤਾ ਕਿਉਂਕਿ ਪਹਿਲੀ ਵਾਰੀ ਆ। ਸੋ ਦੇਖਦੇ ਆ ਬਾਈ ਕਿਹੋ ਜਿਹੇ ਰਸਤੇ ਆ, ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ। ਹਾਲੇ ਤੱਕ ਸਹੀ ਆ ਸਭ ਕੁਝ, ਆਲ ਗੁੱਡ।
ਚੱਲੀ ਜਾਂਦੇ ਹਾਂ ਹੌਲੀ ਹੌਲੀ,
ਪਹੁੰਚ ਜਾਂਗੇ।
ਚੱਲਦੇ ਚੱਲਦੇ ਸਫ਼ਰ ਦੇ ਵਿੱਚ ਅਸੀਂ ਰਸਤੇ 'ਚ ਰੁਕ ਗਏ ਆ ਪਾਣੀ ਤੇ ਚਾਹ ਪੀਣ ਵਾਸਤੇ। ਚਾਹ ਇੱਥੇ ਵੀਹ ਰੁਪਏ ਦਾ ਕੱਪ ਆ, ਵੀਹ ਰੁਪਈਆਂ ਦਾ, ਤੇ ਐਡਾ ਕੁ ਕੱਪ ਆ, ਕੱਪੀ ਕਹਿ ਸਕਦੇ ਆ, ਜਿੰਨੀ ਕੁ ਆਪਾਂ ਜੁੱਠੀ ਛੱਡਦੇ ਆ ਉਨੀ ਕੀ ਆ। ਮਤਲਬ ਵਧੀਆ, ਇੱਥੇ ਰੈਸਟ ਕਰੋ। ਇੱਕ ਹੋਰ ਗੱਲ ਆ ਬਾਈ, ਮੈਂ ਤੁਹਾਨੂੰ ਹੋਰ ਦੱਸਦਾ, ਕਿਸੇ ਦੀ ਨਾ ਸੁਣੋ, ਡੀਮੋਟੀਵੇਟ ਨਾ ਹੋ, ਕੁਛ ਔਖਾ ਨਹੀਂ ਹੈਗਾ ਯਾਰ, ਸਭ ਸੌਖਾ, ਈਜ਼ੀ ਆ। ਹਾਂ, ਛੋਟੇ ਛੋਟੇ ਕਦਮਾਂ ਨਾਲ ਚੱਲੋ, ਕੁਛ ਵੀ ਔਖਾ ਨਹੀਂ, ਕਿਉਂਕਿ ਕਿਤੇ ਚੜ੍ਹਾਈ ਉੱਪਰ ਹੈ, ਕਿਤੇ ਨੀਚੇ, ਕਿਤੇ ਉੱਪਰ ਹੈ, ਕਿਤੇ ਨੀਚੇ, ਕੁਛ ਨਹੀਂ ਆ। ਕਿਤੇ ਬੈਠਣ ਲਈ ਹੈ, ਪਾਣੀ ਪੀਣ ਨੂੰ ਮਿਲੂ, ਸਭ ਕੁਛ। ਬੈਠੋ, ਇੰਜੋਏ ਕਰੋ ਸਫ਼ਰ ਨੂੰ। ਤੁਸੀਂ ਕਦੇ ਵੀ ਇਹ ਨਾ ਸੋਚੋ ਵੀ ਹਾਈ ਚੜ੍ਹਨਾ, ਹਾਈ ਚੜ੍ਹਨਾ, ਉਹ ਗੱਲਾਂ ਕਰੋਗੇ ਨਾ ਤਾਂ ਫਿਰ ਬਸ ਖਤਮ ਆ ਕੰਮ। ਤੁਹਾਨੂੰ ਮੈਂ ਦਿਖਾਉਣਾ ਬਾਜ਼ਾਰ ਕਿੱਦਾਂ ਦਾ। ਦੇਖੋ, ਇੱਦਾਂ ਦਾ ਬਾਜ਼ਾਰ ਹੈ ਜੀ। ਸੋ ਬੜਾ ਵਧੀਆ, ਕੁਛ ਵੀ ਔਖਾ ਨਹੀਂ ਹੈ, ਬੈਠਣ ਲਈ ਪੈਣ ਲਈ ਹੈਗਾ, ਜੇ ਕਿਸੇ ਨੇ ਢੂਈ ਸਿੱਧੀ ਕਰਨੀ ਆ, ਆਲ ਗੁੱਡ ਜੀ। ਤਕਰੀਬਨ ਨੌ ਕਿਲੋਮੀਟਰ ਦੀ ਚੜ੍ਹਾਈ ਆ ਜਿਹੜੀ ਪੈਦਲ ਆ, ਤੇਰਾਂ ਕਿਲੋਮੀਟਰ ਸਾਰੀ ਆ ਗੋਬਿੰਦ ਧਾਮ ਤੱਕ। ਸੋ ਚਾਰ ਕਿਲੋਮੀਟਰ ਜਿਹੜੀ ਗੱਡੀ 'ਚ ਆ ਜਾਂਦਾ ਬੰਦਾ। ਅਸੀਂ ਮੈਨੂੰ ਲੱਗਦਾ ਇੱਥੋਂ ਚਾਰ ਕੁ ਕਿਲੋਮੀਟਰ ਹੋਰ ਰਹਿ ਗਿਆ। ਠੀਕ ਹੈ, ਐਡਾ ਕੁਛ ਹੈ ਵੀ ਨਹੀਂ, ਐਡਾ ਇਸ਼ੂ ਵੀ ਨਹੀਂ ਹੈਗਾ ਜਿੰਨਾ ਬਣਾ ਦਿੱਤਾ ਜਾਂਦਾ। ਇਹ ਆ ਵੀ ਥੋੜ੍ਹਾ ਬਹੁਤਾ ਨਾਲ ਨਾ ਕੁਛ ਹੈਲਦੀ ਖਾਣਾ ਖਾ ਖਾਂਦੇ ਰਹੋ, ਜ਼ਿਆਦਾ ਅੱਗੇ ਜਾ ਕੇ ਪਾਣੀ ਨਾ ਪੀਓ, ਥੋੜ੍ਹਾ ਹੈਵੀ ਹੋ ਜਾਂਦਾ। ਅਤੇ ਲਾਈਟ ਲਾਈਟ ਜਿਹਾ ਖਾਓ, ਲਾਈਟ ਲਾਈਟ ਜਿਹਾ ਪੀਓ, ਐਨਰਜੀ ਵਾਲਾ ਕੁਛ ਰੱਖੋ ਨਾਲ। ਸੋ ਚਾਰ ਕਿਲੋਮੀਟਰ ਹੋਰ ਅੱਗੇ ਦਾ ਐਕਸਪੀਰੀਅੰਸ ਕਰਨਾ। ਇਹ ਰਸਤਾ, ਇੱਥੇ ਆ ਕੇ ਦੋ ਰਸਤੇ ਹੋ ਜਾਂਦੇ ਆ, ਇੱਕ ਇੱਧਰ ਦੀ, ਇੱਕ ਇੱਧਰ ਦੀ। ਅਰੇ ਭਾਈ ਸਾਹਿਬ,
ਨਜ਼ਾਰਾ।
ਕਿਆ ਵਿਊ ਹੈ
ਪਾਣੀ ਦਾ ਵੇਗ ਦੇਖੋ ਜੀ ਕਿੰਨਾ ਕੁ ਜ਼ਿਆਦਾ ਤੇਜ਼ ਹੈ।
ਜੀ। ਬਹੁਤ ਜ਼ਿਆਦਾ ਸਟਰਗਲ ਤੋਂ ਬਾਅਦ ਅਸੀਂ ਗੋਬਿੰਦ ਧਾਮ ਪਹੁੰਚ ਚੁੱਕੇ ਹਾਂ। ਨੇੜੇ ਹੀ ਆ, ਦਿਖਾਊਂਗਾ। ਆ ਇੱਧਰ ਦੇਖੋ, ਉਹ ਖੇਡ ਰਹੇ ਆ। ਸਭ ਕੁਝ ਓਕੇ ਆ, ਆਲ ਗੁੱਡ। ਨੈਟਵਰਕ ਦੀ ਪ੍ਰੋਬਲਮ ਆ, ਹੋਰ ਕੁਝ ਨਹੀਂ ਆ। ਦੇਖੋ ਬਲੌਕ ਕਿੱਦੇ ਪੈਂਦਾ। ਅਸੀਂ ਪੈਦਲ ਆਏ ਸੀ, ਤੁਹਾਨੂੰ ਪਤਾ ਹੀ ਆ। ਅਮਨ ਹੋਣੀ ਰਾਜਬਾਈ ਵਰਗੇ ਜਹਾਜ਼ ਤੇ ਸੀਗੇ ਤੇ ਰਾਜਬਾਈ ਪਹਿਲਾਂ ਆ ਗਿਆ, ਸੋ ਉਹਨਾਂ ਨੂੰ ਹੁਣ ਲਾਇਆ। ਤੇ ਉਹ ਦੇਖੋ ਉਤਾਰ ਰਹੇ ਆ ਬੰਦਿਆਂ ਨੂੰ, ਉਤਾਰ ਰਹੇ ਆ, ਉਤਾਰ ਰਹੇ ਆ।
ओ अरे भाई साहब, एकदम गुड वाइब आ रही है यहाँ पे। ਹਾਂਜੀ, ਅਸੀਂ ਕੱਲ ਰੁਕੇ ਸੀਗੇ ਗੋਬਿੰਦ ਧਾਮ। ਇੱਥੋਂ ਅਸੀਂ ਯਾਤਰਾ ਸਟਾਰਟ ਕਰ ਦਿੱਤੀ ਆ। ਸਾਰੇ ਆਪਣੇ ਪਿੱਛੇ ਨੇ, ਆ ਰਹੇ ਨੇ। ਸੋਨੀਆ ਦਾ ਦਮ ਚੜ ਗਿਆ ਮੈਨੂੰ ਲੱਗਦਾ। ਕੀ ਹੋ ਗਿਆ? ਠੀਕ ਹੈ ਸੋਨੀਆ?
ਠੀਕ ਹੈ।
ਠੀਕ ਹੈ, ਕੋਈ ਨਾ, ਤੈਨੂੰ ਲੈ ਕੇ ਜਾਵਾਂਗੇ, ਨਹੀਂ ਛੱਡ ਕੇ ਜਾਂਦੇ ਹੈਗੇ। ਫਿਕਰ ਨਾ ਕਰੀ ਚੰਗਾ।
ਕੋਈ ਨਾ।
ਹਾਂ।
ਐਨਾ ਮੈਂ ਚੜ ਜੂੰਗੀ, ਪਿਛਲੀ ਵਾਰ ਵੀ ਚੜ ਗਈ ਸੀ।
ਚੱਲ ਕੋਈ ਨਹੀਂ।
ਕਿਹੜਾ ਕਿਹੜਾ ਸਾਹ ਚੜਦਾ।
ਚਲੋ ਚਲੋ ਚਲੋ, ਸਾਰੇ ਮੇਰੀ ਨਿਗਰਾਨੀ 'ਚ ਨੇ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਉੱਪਰ।
ਹਾਂਜੀ, ਨੇੜੇ ਹੀ ਆ ਬਸ। ਔਖਾ ਬਹੁਤ ਆ ਚੜ੍ਹਨਾ। ਡੀਮੋਟੀਵੇਟ ਨਾ ਹੋਵੋ ਕਦੇ ਵੀ, ਮੋਟੀਵੇਟ ਹੋ ਕੇ ਚੱਲੋ। ਤੁਹਾਡਾ ਹੌਸਲਾ ਵਧਾਉਣ ਵਾਲੇ ਵੀ ਬੜੇ ਮਿਲਣਗੇ, ਹੌਸਲਾ ਤੋੜਨ ਵਾਲੇ ਵੀ ਬੜੇ ਮਿਲਣਗੇ। ਕਿਸੇ ਦੇ ਪਿੱਛੇ ਨਹੀਂ ਲੱਗਣਾ, ਸਿਰੇ ਜਾਣਾ, ਰੈਸਟ ਕਰਦੇ ਕਰਦੇ ਜਾਓ, ਕੋਈ ਦਿੱਕਤ ਨਹੀਂ। ਹਾਂਜੀ, ਇੱਥੇ ਆ ਕੇ ਰਸਤੇ ਦੋ ਹੋ ਗਏ। ਹਾਂ, ਇੱਕ ਮਿੰਟ, ਇੱਕ ਪੌੜੀਆਂ ਵਾਲਾ ਤੇ ਇੱਕ ਦੂਜਾ ਚੜ੍ਹਾਈ ਚੜ੍ਹਨ ਵਾਲਾ। ਸੋ ਚੜ੍ਹਾਈ ਚੜ੍ਹਨ ਵਾਲਾ ਲੰਬਾ ਬਹੁਤ ਆ, ਪੌੜੀਆਂ ਵਾਲਾ ਸ਼ਾਰਟਕਟ, ਪਰ ਔਖਾ ਬਹੁਤ ਆ। ਆ ਗਏ ਭਾਜੀ। ਉਹ ਦੇਖੋ ਕਿਆ ਹੀ ਬਾਤ ਆ। ਦੋ ਰਸਤੇ ਨਿਕਲਦੇ ਆ, ਇਹ ਪੌੜੀਆਂ ਵਾਲਾ ਤੇ ਉਹ ਚੜ੍ਹਾਈ ਚੜ੍ਹਨਾ ਸਿੰਪਲ। ਮੱਥਾ ਪੌੜੀਆਂ ਨਾਲ ਹੀ ਲਾਵਾਂਗੇ, ਦੇਖੀ ਜਾਓ। ਬਹੁਤ ਨੀਚੋਂ ਆਇਆ। ਹਾਂਜੀ, ਮੱਥਾ ਪੌੜੀਆਂ ਨਾਲ ਲਾ ਲਿਆ, ਦੇਖੀ ਜਾਊ ਬਣਦਾ ਕੀ ਆ।
ਐਡਵੈਂਚਰ ਹੀ ਕੀਤਾ ਹੈ। ਰਸਤੇ ਦੋ ਹੈਗੇ ਆ, ਪਹਿਲਾਂ ਦੱਸਿਆ ਤੁਹਾਨੂੰ, ਪਰ ਕੁਛ ਔਖਾ ਕਰੋ, ਸੌਖਾ ਤਾਂ ਹਰ ਕੋਈ ਕਰ ਲੈਂਦਾ। ਕਿਆ ਹੀ ਬਾਤ ਆ, ਹੈ ਕੁਦਰਤ, ਕੁਦਰਤ ਦੀ ਗੋਦ। ਬੜਾ ਘੈਂਟ ਵਿਊ ਦੇਖਣ ਨੂੰ ਮਿਲਦਾ, ਪਰ ਇਦਾਂ ਹੈ ਕਿ ਚੜ੍ਹਾਈ ਬਹੁਤ ਆ। ਵਿਊ ਬੜਾ ਇੰਟਰਸਟਿੰਗ ਹੈ, ਸਮਾਂ ਖੁੱਲ੍ਹਾ ਹੈ ਤੁਹਾਡੇ ਕੋਲ, ਆਰਾਮ ਨਾਲ ਚੜ੍ਹੋ ਤੇ ਹੌਲੀ ਹੌਲੀ ਚੜ੍ਹ ਜਾਓਗੇ, ਕੋਈ ਚੱਕਰ ਨਹੀਂ, ਕੁਛ ਔਖਾ ਨਹੀਂ ਹੈਗਾ।
ਬਾਬਾ ਜੀ ਦੀ ਕਿਰਪਾ ਨਾਲ ਹੇਮਕੁੰਟ ਸਾਹਿਬ ਦੇ ਦਰਬਾਰ ਪਹੁੰਚ ਹੀ ਗਏ। ਬਹੁਤ ਸ਼ਰਧਾਲੂ।
ਹਾਂਜੀ, ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਮਿਹਰ ਦੇ ਨਾਲ ਆਪਾਂ ਪਹੁੰਚ ਗਏ ਹਾਂ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਸੰਗਤਾਂ ਰੈਸਟ ਕਰਦੀਆਂ। ਸੋ ਬਾਈ ਬਹੁਤ ਡਿਫੀਕਲਟ ਆ ਇੱਥੇ ਤੱਕ ਪਹੁੰਚਣਾ, ਪਰਮਾਤਮਾ ਤੇ ਭਰੋਸਾ ਰੱਖੋ, ਸਭ ਹੋ ਜਾਂਦਾ। ਆਹ ਦੇਖ ਸਕਦੇ ਹੋ ਜੀ, ਇਸ ਸਾਈਡ ਦਰਬਾਰ ਸਾਹਿਬ, ਦਰਬਾਰ ਸਾਹਿਬ ਦੇ ਪਰਾਂ ਵਾਲੀ ਸਾਈਡ ਸਰੋਵਰ ਆ। ਥੱਕੇ ਹੋਏ ਸੀ, ਬੈਠ ਗਏ ਆ ਇੱਥੇ। ਅਮਨ ਹੋਣੀ ਅਜੇ ਆਉਂਦੇ ਆ।
ਏਕ ਵਾਰ ਸਤਿਗੁਰ ਆਗੇ ਹੋਏ ਨੇਕ ਹੈ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ। ਸਤਿਗੁਰ ਕੋਟ ਆਗੇ ਹੋਏ ਨੇਕ ਹੈ, ਚਰਨ ਸਰਨ ਗੁਰ ਏਕ ਪੈਂਡਾ।
ਹਾਂਜੀ, ਸਾਰੀ ਸੰਗਤ ਨੇ ਮੱਥਾ ਟੇਕ ਲਿਆ। ਸਾਡੀ ਟੀਮ ਨਹੀਂ ਬਲਕਿ ਸਾਰੀ ਹੋਈ ਸੰਗਤ ਆ ਜਿਹੜੇ ਦੇਖ ਰਹੇ ਹੋ ਤੁਸੀਂ, ਕਿਉਂਕਿ ਦੋ ਵਜੇ ਤੋਂ ਬਾਅਦ ਜਿਹੜੇ ਦਰਬਾਰ ਸਾਹਿਬ ਦੇ ਗੇਟ ਆ ਉਹ ਬੰਦ ਕਰ ਦਿੱਤੇ ਜਾਂਦੇ ਆ। ਕਾਰਨ ਕੀ ਆ? ਕਾਰਨ ਇਹ ਆ ਵੀ ਇੱਥੇ ਬਰਸਾਤ ਹੋਣ ਲੱਗ ਜਾਂਦੀ। ਦੇਖੋ ਸਾਰੇ ਬਰਸਾਤੀਆਂ ਪਾਉਣ ਲੱਗ ਰਿਹਾ, ਰੇਨਕੋਟ ਪਾਉਣ ਲੱਗ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵੀ ਹੁਣ ਬਰਸਾਤ ਹੋਣੀ ਆ। ਆਹ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਥੋੜ੍ਹੀ ਬਰਸਾਤ ਸ਼ੁਰੂ ਹੋ ਗਈ ਆ। ਮੈਂ ਪਿੱਛੇ ਗੁਰਦੁਆਰਾ ਸਾਹਿਬ ਦਾ ਇੱਕ ਵਾਰੀ ਵਿਊ ਚੈੱਕ ਕਰਵਾ ਦਿਆਂ ਤੁਹਾਨੂੰ।